ਤੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਭਾਈ ਰੂਪ ਚੰਦ ਜੀ ਨੂੰ ਫਿਰ ਇੱਕ ਸ੍ਰੀ ਸਾਹਿਬ ਦੀ ਬਖਸ਼ਿਸ਼ ਕੀਤੀ, ਛੋਟੀ ਸ੍ਰੀ ਸਾਹਿਬ ਜੀ ਸੀਸ ਤੇ ਰੱਖ ਲਈ। ਮਹਾਰਾਜ ਕਹਿੰਦੇ ਪਹਿਨੋ। ਨਹੀਂ ਮਹਾਰਾਜ ਜੀ, ਇਹ ਤਾਂ ਤੁਹਾਡੇ ਦਰਸ਼ਨ ਕਰਨੇ ਨੇ। ਮਹਾਰਾਜ ਕਹਿੰਦੇ ਫਿਰ ਇਕੱਲੇ ਤੂੰ ਨਹੀਂ ਕਰਨੇ, ਬਾਕੀਆਂ ਨੂੰ ਵੀ ਕਰਾਉਣੇ ਨੇ। ਬੋਲੋ ਵਾਹਿਗੁਰੂ। ਤੇ ਉਹੀ ਸ੍ਰੀ ਸਾਹਿਬ ਅੱਜ ਆਪ ਜੀ ਦੇ ਨਗਰ, ਆਪ ਜੀ ਦੇ ਅਸਥਾਨ ਦਿੱਲੀ ਦੇ ਵਿੱਚ ਉਹ ਪਹਿਲੇ ਨੰਬਰ ਤੇ ਅੱਠ ਨਿਸ਼ਾਨੀਆਂ ਦੇ ਦਰਸ਼ਨ ਕਰਾਉਣੇ ਨੇ ਆਪ ਜੀ ਨੂੰ। ਪਹਿਲੇ ਨੰਬਰ ਤੇ ਜੈਕਾਰਿਆਂ ਦੇ ਨਾਲ ਆਪਾਂ ਉਸ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਸ੍ਰੀ ਸਾਹਿਬ ਜੀ ਨਿਸ਼ਾਨੀ ਦੇ ਦਰਸ਼ਨ ਕਰਦੇ ਹਾਂ ਜੀ। ਬੇਨਤੀ ਹੈ ਜੀ, ਇਹ ਸ੍ਰੀ ਸਾਹਿਬ ਜੀ ਦੇ ਦਰਸ਼ਨ ਕਰਾਏ ਜਾਣ ਜੈਕਾਰਿਆਂ ਦੇ ਨਾਲ ਜੀ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਇਹ ਸਮਾਪਤੀ ਤੋਂ ਬਾਅਦ ਆਰਾਮ ਨਾਲ ਭਾਵੇਂ 2 ਘੰਟੇ ਲਾ ਕੇ ਦਰਸ਼ਨ ਕਰ ਲਿਓ। ਇੱਥੇ ਨਿਸ਼ਾਨੀਆਂ ਰਹਿਣੀਆਂ ਨੇ, ਦਰਸ਼ਨ ਕਰਾਂਗੇ ਸਾਰੇ ਜੀ। ਤੇ ਉਸ ਤੋਂ ਬਾਅਦ ਫਿਰ ਮਹਾਰਾਜ ਜੀ ਦੁਬਾਰਾ 6 ਮਹੀਨੇ ਰਹੇ ਇਹਨਾਂ ਦੇ ਪਿੰਡ ਆ ਕੇ। ਤੇ ਜਦੋਂ ਮਹਿਰਾਜ ਦੀ ਜੰਗ ਹੋਈ ਹੈ, ਉਸ ਸਮੇਂ ਜਿਹੜੀ ਢਾਲਾਂ ਦੀ ਵਰਤੋਂ ਕੀਤੀ ਜਾਂਦੀ ਸੀ, ਇਹ ਪਰਿਵਾਰ ਕੋਲ ਦੋ ਢਾਲਾਂ ਨੇ, ਇੱਕ ਗੁਰਦੁਆਰਾ ਸਾਹਿਬ ਪਈ ਹੈ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ, ਇੱਕ ਚਮੜੇ ਦੀ ਖੱਲ ਦੀ ਬਣੀ ਹੋਈ ਢਾਲ, ਜਿਹਦਾ ਵਜ਼ਨ ਇੰਨਾ ਕੁ ਫੁੱਲਾਂ ਵਰਗਾ ਵਜ਼ਨ ਹੈ। ਜੇ ਮੈਂ ਕਿਤੇ ਕਹਾਂ ਇੱਕ ਛੋਗੀ ਆਪ ਜੀ ਨੂੰ ਕਰੋ ਜੀ ਗੁਰੂ ਹਰਗੋਬਿੰਦ ਸਾਹਿਬ ਜੀ।
ਬੋਲੇ ਸੋ ਨਿਹਾਲ।
ਵਾਹਿਗੁਰੂ, ਵਾਹਿਗੁਰੂ।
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 ਬੇਨਤੀ ਹੈ, ਫੋਟੋਆਂ ਬਾਅਦ ਵਿੱਚ ਖਿੱਚ ਲੈਣਾ ਜੀ। ਇਹ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਢਾਲ ਜਿਹੜੀ